ਬਾਈ ਜੀ, ਰਾਤ ਬਹੁਤ ਮੀਂਹ ਪਿਆ, ਬਹੁਤ ਹਨੇਰੀ ਚੱਲੀ, ਲਾਈਟ ਭੱਜੀ ਹੋਈ ਹੈ, ਹੁਣ ਪਤਾ ਨਹੀਂ ਕਦ ਆਊ ਕਦ ਨਹੀਂ। ਇਨਵੇਟਰ ਵੀ ਡਾਊਨ ਹੋ ਗਿਆ। ਰਾਤ ਦੱਸਦੇ ਆ 12 ਕੁ ਵਜੇ, ਪਰ ਮੈਨੂੰ ਤਾਂ ਨਹੀਂ ਪਤਾ ਲੱਗਿਆ ਕੁਛ ਕਿੰਨਾ ਕਿਆ ਕੁਛ ਹੋਇਆ। ਪਪੂਲਰ ਵੀ ਆਹ ਨਾ ਜਿਹੜੇ ਤਾਂ ਥੋੜ੍ਹੇ ਥੋੜ੍ਹੇ ਟੇਢੇ ਹੋ ਗਏ, ਜਾਣੀ ਕਿ ਹਵਾ ਜਿਹੜੀ ਐਂ ਦੀ ਚੱਲੀ ਜ਼ਿਆਦਾ ਵੀ ਪਰਲੇ ਪਾਸੇ ਨੂੰ ਆ, ਥੋੜ੍ਹੇ ਥੋੜ੍ਹੇ ਪਰਲੇ ਪਾਸੇ ਨੂੰ ਹੋਏ ਹੋਏ ਆ। ਇਹ ਪੱਤੇ ਪੱਤੇ ਕਰਤੇ ਚਾਰੇ ਪਾਸੇ ਆਹ। ਪਰ ਇੱਥੇ ਤੇ ਐਂ ਲੱਗਦਾ ਵੀ ਹੁਣ ਕੱਖ ਐਂ ਦੀ ਚੱਲੀ ਹੋਈ ਹਵਾ, ਜਿਹੜਾ ਘਾਹ ਐਂ ਦੀ ਕਰਿਆ ਹੋਇਆ ਇਹ। ਦੇਖੋ ਤਾਂ ਸਹੀ, ਪਰ ਮੈਂ ਸਵੇਰੇ ਆਇਆ, ਮੈਂ ਦੇਖਿਆ ਕੋਈ ਪੂਲਰ ਟੇਢਾ ਤਾਂ ਨਹੀਂ ਹੋਇਆ ਹੋਇਆ ਹੈਗਾ। ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤੇ ਮੈਂ ਹੁਣੀ ਹੁਣੀ ਆਪਣੇ ਫੇਸਬੁੱਕ ਖੋਲ੍ਹੀ, YouTube ਖੋਲ੍ਹੀ, ਉਹਦੇ ਪਰ ਕਈ ਸਾਈਡ ਹੁਣ ਪਾਣੀ ਬਰਸਾਤ, ਫਲੱਡ ਜਦੋਂ ਆਉਂਦਾ, ਕੁਛ ਮਕਾਨ ਮਕੂਨ ਗਿਰਦੇ ਆ, ਉਹ ਨਿਊਜ਼ ਵਾਲੇ ਬਸ 10 ਕੁ ਸਕਿੰਟ ਦੀ ਵੀਡੀਓ ਹੈ, ਉਹਨੂੰ ਦੁਬਾਰੇ ਦੁਬਾਰੇ ਚਲਾਈ ਜਾ ਰਹੇ ਆ। ਉਹ ਦੁਬਾਰੇ ਦੁਬਾਰੇ ਉਹੀ ਆਈ ਜਾ ਰਹੀ ਆ। ਪਿੱਛੇ ਬੈਠੇ ਉਹ ਜਿਹੜੇ ਨਿਊਜ਼ ਵਾਲੇ ਆ, ਹੁਣ ਪੰਜਾਬ ਵੱਲ ਨੂੰ ਪਾਣੀ ਵਧੂਗਾ, ਪੈਕ 'ਚ ਆ ਗਿਆ, ਫਲਾਣਾ ਆ ਗਿਆ, ਧਮਕਾਣਾ, ਉਹ ਗੱਲ ਇੱਦਾਂ ਦੀ ਉਹ ਕਰ, ਉਹੀ ਗੱਲਾਂ ਬੋਲੀ ਜਾ ਰਹੇ ਬਾਰ-ਬਾਰ। 2-2, 3-3 ਹਜ਼ਾਰ ਬੰਦਾ ਉਹਨੂੰ ਦੇਖਣ ਲੱਗਿਆ ਹੋਇਆ। ਮੈਂ ਯਾਰ ਦੱਸ, ਇੱਕ ਖਬਰ ਹੁੰਦੀ ਨੂੰ ਬਾਰ-ਬਾਰ ਬਾਰ-ਬਾਰ ਰਿਪੀਟ ਕਰੀ ਜਾਣਾ, ਰਿਪੀਟ ਕਰੀ ਜਾਣਾ। ਆ ਯਾਰ, ਜਿਹੜਾ ਖਬਰਾਂ ਨਿਊਜ਼ ਵਾਲਿਆਂ ਦਾ ਕੁਛ ਨਹੀਂ ਬਣ ਸਕਦਾ ਹੈਗਾ। ਤੇ ਕੇਰਲਾ ਦੇ ਵਿੱਚ ਅਖਬਾਰ 'ਚ ਖਬਰ ਮੈਂ ਦਿਖਾਉਂਦਾ ਤੁਹਾਨੂੰ, ਅਖਬਾਰ ਦਿਖਾਉਂਦਾ ਨਾ, ਉਹਦੇ ਵਿੱਚ ਅਖਬਾਰ ਦੇ ਵਿੱਚ ਜਿਹੜੀ ਨਿਊਜ਼ ਆਈ ਸੀ ਮੈਂ ਦੇਖੀ, ਮੈਂ 174 ਬੰਦੇ ਮਰ ਗਏ। ਜਿਹੜੀ ਦਿਖਾਉਂਦਾ ਹੁਣ ਤੁਹਾਨੂੰ ਇੱਧਰ ਜਿਹੜੀ ਆਈ ਹੋਈ ਸੀ ਆਹ, ਤੇ ਇੱਧਰ ਚੱਲਦੇ ਹਾਂ, ਦਿਖਾਉਂਦਾ ਤੁਹਾਨੂੰ। ਆਹ ਦੇਖੋ ਇੱਥੇ ਜਿਹੜੀ ਖਬਰ ਆਈ ਹੋਈ ਹੈ, ਇੱਕ ਹਫ਼ਤਾ ਪਹਿਲਾਂ ਜਾਰੀ ਹੋਇਆ ਸੀ ਅਲਰਟ, ਕੇਰਲ ਸਰਕਾਰ ਨੇ ਕੀਤਾ ਨਜ਼ਰਅੰਦਾਜ਼। ਇੱਦਾਂ ਹੀ ਸਾਡੇ ਹੋਣਾ, ਸਾਡੇ ਵਾਲੇ ਪੰਜਾਬ 'ਚ ਵੀ ਹੋਣਾ। ਹੁਣ ਕਈ ਦਿਨ ਅਖਬਾਰ 'ਚ ਆ ਜਾਂਦਾ ਯੈਲੋ ਅਲਰਟ, ਇਹ ਵੋ ਜੇ ਆਹ ਚੀਜ਼ਾਂ। ਉਹ ਕੌਣ ਆਏ ਹੋਏ ਆ? ਮੋਟਰ ਦੇਖਣ ਆਏ ਲੱਗਦਾ ਮੈਨੂੰ ਕੋਈ ਬੰਦੇ। ਆਹ ਤੇ ਚੱਲਦੇ ਹਾਂ, ਮੁੰਡੇ ਨੂੰ ਲੰਘ ਜਾਣ ਦੇ ਬਈ। ਇੱਧਰ ਚੱਲਦੇ ਹਾਂ ਇਸ ਸਾਈਡ ਨੂੰ, ਕੁੰਡਾ ਖੋਲੀਏ। ਹੁਣ ਰੋਜ਼ ਇਹ ਅਖਬਾਰ 'ਚ ਆ ਜਾਂਦਾ ਯੈਲੋ ਅਲਰਟ ਆ, ਭਾਰੀ ਮੀਂਹ ਦੀ ਉਹ ਹੈ, ਚੇਤਾਵਨੀ ਹੈ ਭਾਰੀ, ਫਿਰ ਮੀਂਹ ਪੈਂਦਾ ਨਹੀਂ ਹੈਗਾ। ਹੁਣ ਸਾਡੇ ਵੀ ਇੱਦਾਂ, ਪਿਛਲੇ ਸਾਲ ਵੀ ਇੱਦਾਂ ਹੀ ਹੋਇਆ ਤਾ, 2 ਕੁ ਸਾਲ ਪਹਿਲਾਂ। ਰੋਜ਼ ਅਖਬਾਰ 'ਚ ਆ ਜਾਂਦਾ ਯੈਲੋ ਅਲਰਟ ਵੀ ਫਲੱਡ ਆ ਸਕਦਾ, ਐਂ ਆ ਸਕਦਾ। ਹੁਣ ਇੱਥੇ ਵੀ ਬੱਦਲ ਘੁੰਮਦੇ, ਕਿਤੇ ਵੀ ਮੀਂਹ ਤੇਜ਼ੀ ਨਾਲ ਪੈ ਸਕਦਾ। ਵੀ ਆਪਣਾ ਭਾਈ ਚੁਕੰਨੇ ਰਹੋ। ਫਿਰ ਹੁਣ ਸਾਨੂੰ ਐਂ ਲੱਗਣ ਲੱਗ ਜਾਣਾ ਵੀ ਚੱਲ ਹੁਣ ਤਾਂ ਰੋਜ਼ ਹੀ ਕਹਿੰਦੇ ਕਿਆ ਪੈਣਾ, ਪਤਾ ਨਹੀਂ ਪੈਣਾ, ਪਤਾ ਨਹੀਂ ਪੈਣਾ, ਪਤਾ ਨਹੀਂ ਪੈਣਾ, ਪਰ ਫਿਰ ਵੀ ਭਾਈ ਚੁਕੰਨੇ ਰਹੇ ਕਰੋ, ਕੁਛ ਨਹੀਂ ਪਤਾ ਹੈਗਾ ਉਹਦੇ ਰੰਗਾਂ ਦਾ। ਕੰਮ ਉਹ ਹੋ ਜਾਂਦਾ ਸ਼ੇਰ ਆਜੜੀ ਵਾਲਾ। ਤੁਸੀਂ ਸਾਰੇ ਛੋਟੇ ਹੁੰਦੇ ਆਪਾਂ ਸੁਣਦੇ ਹੁੰਦੇ, ਇੱਕ ਸ਼ੇਰ ਹੁੰਦਾ ਸੀ, ਇੱਕ ਆਜੜੀ ਹੁੰਦਾ, ਝੂਠੇ ਹੀ ਰੌਲਾ ਪਾ ਦਿੱਤਾ, ਜਿੱਦਣ ਸੱਚੀ ਆ ਗਿਆ। ਇੱਦਾਂ ਹੀ ਹੁਣ ਸਾਡੇ ਨਾਲ ਵੀ ਹੋਣਾ ਇੱਥੇ ਦੇਖੋ ਪੰਜਾਬ ਦੇ ਇੱਕ ਨਾ ਇੱਕ ਹਫ਼ਤੇ 10 ਦਿਨ ਦੇ ਵਿੱਚ ਵਿੱਚ। ਰੋਜ਼ ਅਖਬਾਰ 'ਚ ਖਬਰਾਂ ਆਈਆਂ ਹੁੰਦੀਆਂ। ਮੈਂ ਜਿੱਦਾਂ ਹੁਣ ਤੋਂ ਲਾਈਵ 'ਚ ਮੈਂ ਇਹੀ ਗੱਲਾਂ ਕਰਦਾ ਹੁੰਦਾ, ਜਿਹੜੀ ਹੁਣ ਲਾਈਵ ਵੀਡੀਓ ਚੱਲਦੀ ਆ, ਤੇ ਸਾਰਾ ਹਲੇ ਅਖਬਾਰ ਤਾਂ ਪੜ੍ਹੇ ਨਹੀਂ ਮੈਂ, ਚੱਲ ਮੈਂ ਇਹਦੇ ਪਰ ਲਾਈਵ ਹੁੰਦੇ ਆ। ਦੱਸ, ਅਖਬਾਰ 'ਚ ਖਬਰ ਆਈ ਇੱਕ, ਉੱਥੇ ਜਿਹੜਾ ਰਾਸ਼ਟਰਪਤੀ ਆ ਤੇ ਇੱਕ ਖੇਡ ਮੰਤਰੀ ਆ, ਉਹਨਾਂ ਨੇ ਆਪਸ ਵਿੱਚ ਨਾ ਕਿਤੇ ਇੱਥੇ ਨੈਕ ਜੇ ਪਰ ਕਿਸ ਕੀਤੀ ਹੈ, ਉਹਦੀ ਨਿਊਜ਼ ਲਾਈ ਦੱਸ ਆਪਣੇ ਇੱਧਰ। ਮੈਂ ਜ਼ਿਆਦਾ ਦੇਖਿਆ, ਜਿਹੜੀ ਵੀ ਕੋਈ ਨਿਊਜ਼ ਹੈ ਨਾ, ਇੱਕ ਹਫ਼ਤਾ ਕੁ ਚੱਲਦੀ ਹੈ, ਹਫ਼ਤੇ ਕੇ ਬਾਅਦ ਬੰਦੇ ਭੁੱਲ ਜਾਂਦੇ, ਫਿਰ ਕੋਈ ਹੋਰ ਖਬਰ ਆਉਂਦੀ ਹੈ, ਫਿਰ ਅੱਗੇ ਅੱਗੇ ਵੱਧਦੇ ਆ। ਹੁਣ ਜਿਹੜੇ ਇਹਨਾਂ ਨੂੰ ਅਖਬਾਰ ਵਾਲਿਆਂ ਨੂੰ ਮਸਾਲਾ ਚਾਹੀਦਾ, ਕੋਈ ਖਬਰ, ਨਿਊ ਖਬਰ ਬਣੇ, ਕੋਈ ਗੱਲਬਾਤ ਹੋਵੇ। ਚਲੋ ਭਾਈ, ਹੁਣ ਇਹਨਾਂ ਨੇ ਵੀ ਕਿਆ ਕਹਿੰਦੇ ਹੁੰਦੇ, ਕੰਮ ਕਰਨੇ ਹੁੰਦੇ ਆ। ਪਰ ਹਵਾ ਬਹੁਤ ਚੱਲੀ ਰਾਤ ਯਾਰ। ਮੇਰਾ ਇੱਕ ਆਹ ਫੁੱਲ ਥੋੜ੍ਹਾ ਟੇਢਾ ਹੋਇਆ ਹੋਇਆ। ਇੱਕ ਚੀਜ਼ ਦੇਖਦਾ ਹੁੰਦਾ ਮੈਂ, ਹੁਣ ਪੱਤੇ ਇਹ ਹਿੱਲ ਲਏ ਐਨ ਥੱਲੇ। ਇਹ ਜਿਹੜੀ ਹਵਾ ਬੂਟੇ ਨੂੰ ਜੜ੍ਹਾਂ ਤੇ ਵੀ ਸਟਰੋਂਗ ਕਰਦੀ ਹੁੰਦੀ ਵੀ ਹਾਂ ਭਾਈ ਤੇਰੇ 'ਚ ਕਿੰਨੀ ਕੁ ਤਾਕਤ ਆ, ਤੇਰੇ 'ਚ ਕਿੰਨੀ ਕੁ ਜਾਨ ਆ ਥੱਲੇ ਤੇ ਜਿਹੜੀ ਪਕੜ ਕਰਨੀ ਹੁੰਦੀ ਨਾ। ਮੈਂ ਬੂਟੇ ਨੂੰ ਜਿਹੜੇ ਮੇਰੇ ਆ ਪੂਲਰ ਖੜ੍ਹੇ ਆ, ਦੇਖਣ ਨੂੰ ਹੋਰ ਉਹ ਲੱਗ ਰਹੇ ਥੋੜ੍ਹੇ ਜਿੱਦਾਂ ਨਾ ਪੱਤੇ ਜਿਹੇ ਛਣ ਗਏ ਹੁੰਦੇ ਆ, ਵੀ ਹਾਲਾਤ ਹੁੰਦੇ ਕਿਸੇ ਫੜ ਕੇ ਨਾ ਐਂ ਵੀ ਫੜ ਕੇ ਹੱਲੇ ਹੋਏ ਆ। ਇਹਦਾ ਰੰਗ ਰੂਪ ਜੇ ਹੋਰ ਹੋਇਆ ਇੱਥੇ ਜਿਹੜੇ ਮੈਂ ਦੇਖ ਰਿਹਾ ਇੱਥੇ ਤੇ ਸਾਹਮਣੇ ਤੇ ਇਹ। ਤੇ ਗੁੱਜਰ ਬਾਈ, ਇੱਕ ਸਾਡਾ ਗੁੱਜਰ ਬਾਈ ਹੈ, ਝੂਠ ਬਹੁਤ ਬੋਲਦਾ ਬਾਈ, ਇੰਨਾ ਝੂਠ, ਹੱਦ ਹੋ ਗਈ ਝੂਠ ਬੋਲਣ ਵਾਲੀ ਤਾਂ। ਦੋ ਦਾ ਤੀਜਾ ਦਿਨ ਅੱਜ ਮੋਟਰ ਪਰ ਤੇ ਗਿਆ ਵਾ, ਉੱਠਿਆ ਮੈਂ ਤੇ ਚਾਹ ਲੈ ਕੇ ਆਇਆ ਉਹਦੇ ਵਾਸਤੇ, ਕੰਨ ਨੂੰ ਫੜੀ ਆਵੇ ਐ। ਮੈਂ ਕਿਆ ਹੋ ਗਿਆ? ਕਹਿੰਦਾ ਯਾਰ ਮੇਰਾ ਕੰਨ ਬਹੁਤ ਦੁਖਦਾ ਵੀ ਦਰਦ ਹੋ ਰਿਹਾ, ਦਵਾਈ ਲੈ ਕੇ ਆਉਣੀ ਹੈ। ਮੈਂ ਚੱਲ ਤੈਨੂੰ ਇੱਥੇ ਚਮਕੌਰ ਸਾਹਿਬ ਸਾਡੇ ਬਹੁਤ ਮਸ਼ਹੂਰ ਆ ਕੰਨਾਂ ਦੇ ਡਾਕਟਰ, ਬਹੁਤ ਪੁਰਾਣੇ, ਪੁਰਾਣੇ ਟਾਈਮ ਤੋਂ ਬੈਠਦੇ, ਮੈਂ ਚੱਲ ਤੈਨੂੰ ਉਹਨਾਂ ਕੋਲ ਤੋਂ ਦਵਾਈ ਦਵਾ ਕੇ ਲਿਆਉਂਦਾ। ਕਹਿੰਦਾ ਨਾ ਨਾ, ਕਹਿੰਦਾ ਸਾਡਾ ਇੱਕ ਰਿਸ਼ਤੇਦਾਰ ਆ, ਉਹ ਤੇਲ ਤੇ ਲਸਣ ਨੂੰ ਕਾੜ ਕੇ ਦੇ ਦਿੰਦਾ, ਕਹਿੰਦਾ ਉਹ ਨਾਲ ਠੀਕ ਹੋ ਜਾਂਦਾ। ਮੈਂ ਚੱਲ ਭਾਈ ਤੂੰ ਉੱਥੇ ਲਿਆ। ਫਿਰ ਕਹਿੰਦਾ ਮਹਿਕ ਨੂੰ ਭੇਜ ਦੇ। ਮੈਂ ਕਿਹਾ ਚੱਲ ਮੈਂ ਤੰਨੇ ਦੀ ਲਾਈ ਡਿਊਟੀ, ਤੰਨੇ ਨੂੰ ਕਿਹਾ ਮੈਂ, ਮੈਂ ਕਿਹਾ ਬਾਈ ਗੁੱਜਰ ਬਾਈ ਨੂੰ ਲੈ ਜਾ, ਦਵਾਈ ਦਵਾ ਲਿਆ ਉੱਥੇ ਨਾ ਰਿਸ਼ਤੇਦਾਰ ਕੋਈ ਕਰਦਾ ਤੇਲ ਤੂਲ ਜਾ। ਤੈਨੂੰ ਪਾ ਤੇ ਭਾਈ ਪੈਸੇ ਮੈਂ ਇੱਥੇ ਤੇ ਕਹਿੰਦਾ ਜਾਂਦੀ ਸਾਰੇ ਜਿਹੜਾ ਆਹ ਠੇਕੇ ਨਹੀਂ ਅਗਲੇ ਠੇਕੇ ਪਰ, ਕਹਿੰਦਾ ਯਾਰ ਮੈਨੂੰ ਵਧੀਆ ਲੈ ਕੇ ਦੇ ਦੇ। ਕਹਿੰਦਾ ਮੈਂ ਤਾਂ ਯਾਰ ਤੈਨੂੰ ਦਵਾਈ ਵਾਸਤੇ ਲਿਆ। ਕਹਿੰਦਾ ਦਵਾਈ ਆਪੇ ਠੀਕ ਹੋ ਜਾਣਾ, ਕਹਿੰਦਾ ਮੈਂ ਦਾਰੂ ਪੀ ਲੈਣੀ, ਕਹਿੰਦਾ ਮੈਂ ਠੀਕ ਹੋ ਜਾਣਾ ਆਪੇ। ਮੈਨੂੰ ਤੰਨੇ ਦਾ ਜਦੇ ਫੋਨ ਆ, ਕਹਿੰਦਾ ਕੋਈ ਕੋਈ ਨਹੀਂ, ਉਹਦਾ ਕੰਨ ਕੁੰਨ ਦੁਖਦਾ ਤਾਂ ਝੂਠ ਬੋਲਦਾ ਤਾਂ। ਲੈ ਦੱਸ, ਹੈਰਾਨ ਆ ਮੈਂ ਯਾਰ ਬੰਦੇ ਦੇ ਤੇ ਯਾਰ। ਤੁਹਾਨੂੰ ਦੱਸਿਆ ਮੈਂ, ਇਹ 10 ਕੁ ਦਿਨ ਬਾਅਦ ਇਹ ਗੁੱਜਰ ਬਾਈ ਥੋੜ੍ਹਾ ਜਿਹਾ ਕਰਦਾ ਹੁੰਦਾ ਖਰਾਬ, 10 ਕੁ ਦਿਨ ਬਾਅਦ ਇਹਦਾ ਹੇਜ ਜਿਹਾ ਉੱਠਦਾ ਹੁੰਦਾ, ਮੈਂ ਦਿਨ ਰਾਤ ਦਾਰੂ ਪੀਣੀ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ, 2 ਜਾਂ 2-3 ਦਿਨ ਫਿਰ ਕਰਦਾ ਹੁੰਦਾ। ਅੱਜ ਸ਼ਾਮ ਤੱਕ ਸ਼ਾਇਦ ਆ ਜਾਊਗਾ, ਫਿਰ ਆ ਕੇ ਗੜਾਈਆਂ ਕਰੂਗਾ, ਇਹ ਕਰੂਗਾ, ਮੇਰੀ ਮੋਟਰ ਹੈ, ਮੇਰਾ ਫਲਾਣਾ, ਮੇਰਾ ਧਮਕਾਣਾ, ਇਹ ਗੱਲਾਂ ਦੱਸ। ਹੈਰਾਨ ਆ ਯਾਰ ਮੈਂ ਬੰਦੇ ਤੇ ਯਾਰ।
ਆਹ ਖੇਤ ਆ ਨਾ, ਬੂਟਿਆਂ ਨੂੰ ਮਿੱਟੀ ਲਾ ਰਹੇ ਯਾਰ। ਆਹ ਦੇਖੋ, ਤੁਹਾਨੂੰ ਥੱਲੇ ਦਿਖਾਉਂਦਾ ਮੈਂ। ਪਰ ਮੈਨੂੰ ਥੋੜ੍ਹਾ ਜਿਹਾ ਜਿੱਥੇ ਮੈਂ ਮੰਨਦਾ ਨਾ, ਮੈਨੂੰ ਇਹ ਚੀਜ਼ ਗਲਤ ਲੱਗਦੀ ਯਾਰ ਇਹ। ਆਹ ਦੇਖੋ ਨਾ, ਥੱਲੇ ਮਿੱਟੀ ਲਾਤੀ ਆ ਬੂਟਿਆਂ ਨੂੰ, ਆਹ ਲਾਤੀ, ਉਹ ਲਾਤੀ, ਉੱਧਰ ਲਾਤੀ, ਸਾਰੇ ਪਾਸੇ ਬੂਟਿਆਂ ਨੂੰ ਥੱਲੇ ਥੱਲੇ ਮਿੱਟੀ ਲਾਤੀ ਇਹਨਾਂ ਨੇ। ਪਤਾ ਕਿਉਂ? ਥੱਲੇ ਤੇ ਮਿੱਟੀ ਇੱਕ ਤਾਂ ਬੂਟੇ ਨੇ ਆਪ ਪਕੜ ਕਰਨੀ ਥੱਲੇ ਤੇ ਜ਼ਮੀਨ ਤੇ, ਇੱਕ ਮਿੱਟੀ ਨਾ ਪੱਟ ਕੇ ਲਾਤੀ। ਮੈਂ ਨਹੀਂ ਮੰਨਦਾ ਵੀ ਇਹਦੇ ਨਾਲ ਕੋਈ ਪਕੜ ਹੁੰਦੀ ਹੋਊਗੀ, ਆਹ ਜਿਹੜੀ ਮਿੱਟੀ ਪੱਟ ਪੱਟ ਕੇ ਲਾਈ ਉਹਨਾਂ ਨੇ। ਆਹ ਵਿਚਾਰੇ ਵਿੱਚ ਤਿੰਨ ਬੰਦੇ ਵੜੇ ਹੋਏ ਆ, ਇੱਕ ਉਹ ਆਉਂਦਾ ਉੱਧਰ ਦੇਖ, ਆਹ ਠੀਕ ਹੈ। ਵਿਚਾਰਿਆਂ ਨੇ ਪੱਛ ਲੱਗਦੇ ਹੁਣ ਗੰਨੇ ਦੇ ਵਿੱਚ ਵੜੇ ਹੋਏ, ਮਿੱਟੀ ਲਾ ਰਹੇ ਆ ਚਾਰੇ ਪਾਸੇ ਇਹ। ਪਰ ਗੰਨਾ ਸੋਹਣਾ ਹੋਇਆ। ਹੁਣ ਦੇਖੋ, ਇਹਦੀ ਵੀ ਯਾਰ ਕਟਿੰਗ ਕਰਨੀ ਹੈ। ਅੱਜ ਤਾਂ ਸਾਡਾ ਪੋਡਕਾਸਟ ਵੀਡੀਓ ਸ਼ੂਟ ਹੋਣੀ ਹੈ। ਹੁਣ ਘਰ ਦੇ ਗਏ ਹੋਏ ਸੀ ਅੱਜ, ਹੁਣ ਹੁਣੀ ਆ ਗਏ। ਤੇ ਇੱਕ ਘਰਾਂ 'ਚ ਬੰਦਾ ਮਿਲਣ ਆਇਆ ਹੋਇਆ, ਤੇ ਚੱਲੀਏ ਬਾਈ, ਉਹਨੂੰ ਮਿਲੀਏ ਜਾ ਕੇ ਫਿਰ। ਮੈਂ ਕਿਹਾ ਆਇਆ, ਮੈਂ ਆਪਣੀ ਲਾਈਵ ਵੀਡੀਓ ਸ਼ੂਟ ਕਰ ਲਿਆ ਮੋਟਰ ਪਰ। ਅੱਜ ਦਾ ਹੱਕ ਹੀ ਡੀਟਾ ਹਾਲ। ਅੱਜ ਜਿਹੜਾ ਦੱਸਿਆ ਹੁਣ 10 ਵਜੇ ਮੀਂਹ ਦੱਸਿਆ, ਜਿਹੜਾ ਮੈਂ ਵੈਦਰ ਦੇਖ ਰਿਹਾ ਤਾ ਨਾ, ਉਹਦੇ ਵਿੱਚ ਜਿਹੜਾ ਐਪ ਹੁੰਦਾ, ਐਪ 'ਚ ਦੇਖ ਰਿਹਾ ਤਾ, ਮੀਂਹ ਦਿਖਾ ਰਿਹਾ ਵੀ ਮੀਂਹ ਇੱਥੇ ਪੈ ਰਿਹਾ ਇਸ ਟਾਈਮ। ਬਾਕੀ ਦੇਖੋ ਸ਼ਾਮ ਤੱਕ। ਪਰ ਮੀਂਹ ਦਾ ਜਿਹੜਾ ਅਸੀਂ ਨਜ਼ਾਰਾ ਦਿਨ 'ਚ ਦੇਖਣਾ ਤਾਂ ਉਹ ਰਾਤ ਨੂੰ ਹੋ ਗਿਆ। ਚੱਲ ਹੁਣ ਘਰ ਤੇ ਫੋਨ ਆਉਂਦਾ ਤੇ ਨਿਕਲੀਏ। ਭਾਈ ਅੱਜ ਦੀ ਲਾਈਵ ਵੀਡੀਓ ਆਪਾਂ ਬੰਦ ਕਰਦੇ ਹਾਂ। ਧੰਨਵਾਦ ਜੀ, ਤੁਸੀਂ ਲਾਈਵ ਵੀਡੀਓ ਨੂੰ ਬੜਾ ਪਿਆਰ ਸਤਿਕਾਰ ਦਿੰਦੇ ਆ। ਤੇ ਕੋਈ ਨਾ ਕੋਈ ਜਿਹੜੀ ਗੱਲ, ਇੱਕ ਹੋਰ ਦੋ ਤਿੰਨ ਗੱਲਾਂ ਸੀ, ਹੁਣ ਮੈਨੂੰ ਜਾਣਾ ਪੈਣਾ ਘਰ ਨੂੰ, ਕਿਉਂ ਘਰ ਤੇ ਫੋਨ ਆ ਰਿਹਾ, ਬੰਦਾ ਵੇਟ ਕਰ ਰਿਹਾ ਜਿਹੜਾ ਆਇਆ ਹੋਇਆ, ਮਿਲਾਂ ਜਾ ਕੇ ਉਹਨੂੰ। ਧੰਨਵਾਦ ਜੀ।